ਤੇ ਬੱਚਿਆਂ ਨੂੰ ਕਈ ਪ੍ਰਕਾਰ ਦੀਆਂ ਸੁਗਾਤਾਂ, ਜਿਵੇਂ ਕਾਪੀਆਂ, ਕਿਤਾਬਾਂ ਤੇ ਖਾਣ ਪੀਣ ਦਾ ਸਮਾਨ ਇਹ ਇਹਨਾਂ ਨੂੰ ਦੇ ਕੇ ਜਾਂਦੇ ਆ ਤੇ ਉਹ ਲੋਕਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਬਠਿੰਡਾ, ਅ, ਮੁਲਤਾਨੀਆਂ ਪੁਲ ਜੋ ਉਤਰਦੇ ਆ ਗ੍ਰੀਨ ਮਾਰਕੀਟ ਰੋਡ ਤੇ ਇੱਕ ਪਾਰਕ ਦੇ ਵਿੱਚ ਇਹ ਛੋਟਾ ਜਿਹਾ ਜਿਹੜਾ ਦਫ਼ਤਰ ਬਣਾਇਆ ਗਿਆ।
ਇਹ ਹੁਣ ਲਗਭਗ ਇੱਕ ਮਹੀਨੇ ਵਿੱਚ ਘੱਟੋ ਘੱਟ ਦਸ ਬਾਰਾਂ ਫੈਮਲੀਆਂ ਤਾਂ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰਦੀ ਹੈ।
ਦਫ਼ਤਰ ਦੇ ਵਿੱਚ ਹੀ ਇੱਕ ਸਕੂਲ ਚਲਾਇਆ ਜਾਂਦਾ। ਇਹ ਈਵਨਿੰਗ ਸਕੂਲ ਹੈ, ਜਿੱਥੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ।
ਇਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਦੀ ਸਹਾਇਤਾ ਕਰਕੇ, ਇਹਨਾਂ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੇ ਕੇ ਸਾਰੇ ਪਰਿਵਾਰਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਤੇ ਅੱਜ ਇਸ ਸੁਸਾਇਟੀ ਦਾ ਸਥਾਪਨਾ ਦਿਵਸ ਹੈ। ਸੁਸਾਇਟੀ ਦੇ ਜਿਹੜੇ
ਉਹ ਆ ਕੇ ਦੱਸ ਕੇ ਜਾਂਦੇ ਆ ਵੀ ਸਾਨੂੰ ਇਹ ਬੱਚਿਆਂ ਦੇ ਨਾਲ ਆਪਣੇ ਪੋਤੇ ਪੋਤੀ ਦਾ ਜਾਂ ਆਪਣੇ ਬੱਚੇ ਦਾ ਜਨਮ ਦਿਨ ਮਨਾ ਕੇ।
ਪ੍ਰਧਾਨ ਨੇਗੇ ਅਵਤਾਰ ਸਿੰਘ ਗੋਗਾ ਜੀ, ਤੁਸੀਂ ਦੇਖ ਰਹੇ ਹੋ, ਤੇ ਜਿਹੜੇ ਸੁਸਾਇਟੀ ਦੇ ਸਰਪ੍ਰਸਤ ਜੀ ਹੈ, ਉਹ ਪਹੁੰਚੇ ਅੱਜ ਇੱਥੇ ਬਠਿੰਡਾ ਦੇ ਵਿੱਚ, ਆਸਟ੍ਰੇਲੀਆ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ।
ਬਹੁਤ ਸਾਰੇ ਲੋਕ ਤਾਂ ਆਪਣੇ ਮਾਤਾ ਪਿਤਾ ਦੀਆਂ ਬਰਸੀਆਂ ਮਨਾਉਣ ਵੀ ਇੱਥੇ ਆਉਂਦੇ ਆ।
ਤੇ ਜਿਹੜੇ ਸਕੂਲ ਦੇ ਬੱਚੇ ਹੈ, ਉਹ ਵੀ ਇੱਥੇ ਮੌਜੂਦ ਨੇ।
ਬਹਾਨਾ ਉਹਨਾਂ ਨੂੰ ਇਹੀ ਹੁੰਦਾ ਇਸ ਚੀਜ਼ ਦਾ ਵੀ ਆ ਕੇ ਅਸੀਂ ਜਿਹੜੇ ਗਰੀਬ ਬਸਤੀਆਂ ਦੇ ਵਿੱਚ ਗਰੀਬ ਬੱਚਿਆਂ ਨੂੰ ਮਿਲ ਸਕੀਏ, ਉਹਨਾਂ ਨੂੰ ਕੁਛ ਆਪਣੇ ਵੱਡਿਆਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਕੁਛ ਦੇ ਸਕੀਏ।
ਅੱਜ ਸਥਾਪਨਾ ਦਿਵਸ ਤੇ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀਗਾ। ਜਿਹੜੇ ਸਰਪ੍ਰਸਤ ਸੁਸਾਇਟੀ ਆਸਟ੍ਰੇਲੀਆ ਤੋਂ ਇੱਥੇ ਆਏ ਨੇ ਤੇ ਇਸ ਬੱਚਿਆਂ ਨੂੰ ਉਹਨਾਂ ਬੱਚਿਆਂ ਨੂੰ
ਉਹ ਇਸ ਮੌਕੇ ਤੇ ਆ ਕੇ ਫਿਰ ਕੁਛ ਨਾ ਕੁਛ ਬੱਚਿਆਂ ਨੂੰ ਵੰਡਦੇ ਆ।
ਮਿਲਣ ਵਾਸਤੇ ਤੇ
ਤੇ ਇਸ ਤੋਂ ਇਲਾਵਾ ਇਹ ਸੋਸਾਇਟੀ ਇਹ ਤਾਂ ਕੰਮ ਕਰਦੀ ਹੈ।
ਉਹ ਸਟੇਜ ਤੋਂ ਇਸ ਵਕਤ ਬੱਚਿਆਂ ਦੇ ਰੂਬਰੂ ਹੋ ਰਹੇ ਨੇ। ਤੇ ਤੁਹਾਨੂੰ ਸੁਸਾਇਟੀ ਬਾਰੇ ਦੱਸ ਦਈਏ ਕਿ ਸੁਸਾਇਟੀ ਸਮਾਜ ਦੇ ਹਿੱਤ ਵਿੱਚ, ਸਮਾਜ ਸੇਵਾ ਦੇ ਵਿੱਚ ਬਹੁਤ ਹੀ
ਬਾਕੀ ਇੱਕ ਐਂਬੂਲੈਂਸ ਹੈ ਸਾਡੀ ਕੋਲੇ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ, ਜਿਹੜੀ ਸੜਕਾਂ ਤੋਂ ਸੜਕਾਂ ਤੇ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ,
ਸ਼ਲਾਘਾਯੋਗ ਜਿਹੜੇ ਕੰਮ ਕੀਤੇ ਨੇ। ਆ ਐਂਬੂਲੈਂਸ ਵੀ ਸੁਸਾਇਟੀ ਦੀ ਹੈਗੀ ਆ, ਜਿਹਦੇ ਤਹਿਤ ਜਿਹਦੇ ਵਿੱਚ ਕੋਈ ਐਕਸੀਡੈਂਟ, ਕੋਈ ਮਰੀਜ਼
ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉਹਨਾਂ ਦਾ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਦਾ ਇਲਾਜ ਕਰਾਇਆ ਜਾਂਦਾ ਹੈ।
ਲੋੜਵੰਦ ਹੋਵੇ, ਉਹਨੂੰ ਹਰ ਟਾਈਮ ਤਿਆਰ ਰਹਿੰਦੇ ਨੇ ਅ, ਪ੍ਰਧਾਨ ਗੋਗਾ ਜੀ ਉਹਨਾਂ ਦੀ ਸੇਵਾ ਵਾਸਤੇ।
ਤਿੰਨ ਚਾਰ ਮਹੀਨੇ ਹੋਏ ਆ, ਇੱਕ ਡੈਡ ਬੋਡੀ ਵੈਨ ਵੀ ਸੋਸਾਇਟੀ ਵੱਲੋਂ ਦਿੱਤੀ ਗਈ ਹੈ, ਜਿਹਦੇ ਵਿੱਚ ਕਿ ਜਿਹੜੀਆਂ ਡੈਡ ਬੋਡੀਜ਼ ਹੈ ਉਹਨਾਂ ਨੂੰ ਲਿਜਾ ਕੇ ਤੇ ਰਾਮਬਾਗ ਦੇ ਵਿੱਚ ਪਹੁੰਚਾਇਆ ਜਾਂਦਾ ਹੈ ਸੰਸਕਾਰ ਸੰਸਕਾਰ ਕਰਨ ਵਾਸਤੇ, ਕਿਉਂਕਿ ਬਹੁਤ ਸਾਰੇ ਲੋਕ ਸ਼ਹਿਰ 'ਚ ਇਹੋ ਜਿਹੇ ਵੀ ਆ ਜਿਹੜੇ ਇਸ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਕਰ ਸਕਦੇ ਟੈਕਸੀ ਦਾ ਜਾਂ ਵੈਨ ਦਾ।
ਤੇ ਸ਼ਹੀਦ ਜਰਨੈਲ ਸਿੰਘ ਯਾਦਗਾਰੀ ਪਾਰਕ ਜਿਹੜਾ ਹੈਗਾ, ਇਸੇ ਵਿੱਚ ਜਿਹੜੀ ਐਕਟੀਵਿਟੀ ਆ, ਗਤੀਵਿਧੀ ਆ ਸੁਸਾਇਟੀ ਦੀਆਂ ਕੀਤੀਆਂ ਜਾਂਦੀਆਂ। ਇੱਕ ਜਿਹੜਾ ਸਕੂਲ ਹੈ, ਵੀ ਸਕੂਲ ਹੈ, ਉਹਦੇ ਬੱਚੇ ਵੀ ਤੁਸੀਂ ਦੇਖ ਰਹੇ ਹੋ ਕਿ ਇੱਥੇ ਮੁਫਤ ਸਿੱਖਿਆ ਇਹਨਾਂ ਨੂੰ ਦਿੱਤੀ ਜਾਂਦੀ ਹੈ। ਜਿਹੜੇ ਗੋਗਾ ਜੀ ਦੇ ਅ, ਧਰਮ ਪਤਨੀ ਨੇ, ਉਹ ਵੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਜਿਹੜੀ ਸੁਸਾਇਟੀ ਦੇ ਵਿੱਚ ਪੜ੍ਹਾਉਂਦੇ ਨੇ, ਯੋਗਦਾਨ ਪਾਉਂਦੇ ਨੇ।
ਵੈਸੇ ਤਾਂ ਹੋਰ ਸੰਸਥਾਵਾਂ ਵੀ ਇੱਥੇ ਹੈਗੀਆਂ ਜਿਹਨਾਂ ਕੋਲ ਡੈਡ ਬੋਡੀਜ਼ ਵੈਨ ਹੈਗੀਆਂ, ਪਰ ਇਸ ਏਰੀਏ ਦੇ ਵਿੱਚ ਇਹੋ ਜਿਹੀ ਕੋਈ ਸਹੂਲਤ ਨਹੀਂ ਸੀ।
ਤਾਂ ਆਪਾਂ ਜਿਹੜੇ ਗੋਗਾ ਜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅੱਜ ਦੇ ਇਸ ਮੌਕੇ ਤੇ, ਤੇ ਜਿਹੜੇ ਸੁਸਾਇਟੀ ਦੇ ਸਰਪ੍ਰਸਤ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗ- ਗੱਲਬਾਤ ਆਪਾਂ ਕਰਾਂਗੇ।
ਇਹ ਸੋਸਾਇਟੀ ਵੱਲੋਂ ਹੁਣ ਇਹ ਸਹੂਲਤ ਮੁਹੱਈਆ ਕਰਵਾਈ ਗਈ ਹੈ ਤੇ ਉਹ ਉਸ ਦੀ ਸਹਾਇਤਾ ਲਈ ਆਹ ਮੁੰਡਾ ਤਰਸੇਮ ਅਖਬਾਰ ਹੈ ਤੇ ਡਰਾਈਵਰ ਵੀ ਰੱਖਿਆ ਗਿਆ ਹੈ, ਜਿਹੜਾ ਕਿ ਹਰ ਸਮੇਂ ਹਾਜ਼ਰ ਰਹਿੰਦਾ ਹੈ।
ਤੇ ਵਾਹਿਗੁਰੂ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਤੇ ਜਿੰਨੇ ਵੀ ਸੁਸਾਇਟੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੀ ਲੰਬੀ ਉਮਰ ਲਈ ਅਸੀਂ ਕਾਮਨਾ ਕਰਦੇ ਹਾਂ।
ਵੈਨ ਦੇ ਉੱਤੇ ਤਿੰਨ ਫੋਨ ਮੋਬਾਈਲ ਫੋਨ ਨੰਬਰ ਦਿੱਤੇ ਗਏ ਹੈ।
ਅੱਜ ਇਸ ਸਥਾਪਨਾ ਦਿਵਸ ਤੇ ਆਪਾਂ ਗੱਲਬਾਤ ਕਰਾਂਗੇ ਕਿੰਨੇ ਸਾਲ ਹੋ ਗਏ ਨੇ
ਰਾਮਬਾਗ ਦੇ ਵਿੱਚ ਵੀ ਇਹ ਫੋਨ ਨੰਬਰ ਲਿਖੇ ਹੋਏ ਆ। ਜਦੋਂ ਵੀ ਕਿਸੇ ਨੂੰ ਇਹ ਸਹਾਇਤਾ ਦੀ ਲੋੜ ਪਵੇ ਤਾਂ ਉਹ ਇਹਨਾਂ ਨੰਬਰਾਂ ਤੇ ਫੋਨ ਕਰਕੇ ਸਹਾਇਤਾ ਲੈ ਸਕਦਾ ਹੈ।
ਇਸ ਸੁਸਾਇਟੀ ਨੂੰ ਚੱਲਦਿਆਂ, ਤੇ ਕੀ ਕੀ ਕੰਮ ਇੱਥੇ ਹੁੰਦੇ ਨੇ ਤੇ ਕੀ ਕੀ ਅਹ, ਤਾਂ ਕਿ ਲੋੜ ਪਈ ਤੇ
ਬਾਕੀ ਸਭ ਤੋਂ ਮੇਨ ਕੰਮ ਜਿਹੜਾ ਹੈ ਜ਼ਿਆਦਾ ਸੋਸਾਇਟੀ ਦਾ, ਉਹ ਹੈ ਉਹ ਹੈ ਖੂਨਦਾਨ ਕੈਂਪ ਲਗਾਉਣੇ ਆ।
ਕੋਈ ਵੀ ਸੁਸਾਇਟੀ ਨੂੰ ਕੰਟੈਕਟ ਕਰ ਸਕੇ।
ਖੂਨਦਾਨ ਕਾਫੀ ਕੈਂਪ ਘੱਟੋ ਘੱਟ ਸਾਲ ਦੇ ਵਿੱਚ ਚਾਰ ਤਾਂ ਘੱਟੋ ਘੱਟ ਸੋਸਾਇਟੀ ਵੱਲੋਂ ਲਾਏ ਜਾਂਦੇ ਆ।
ਇਹ ਫੋਟੋ ਜਿਹੜੀ ਲੱਗੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਜਰਨੈਲ ਸਿੰਘ ਮੈਮੋਰੀਅਲ ਸੁਸਾਇਟੀ, ਇਹ ਸ਼ਹੀਦ ਜਰਨੈਲ ਸਿੰਘ ਜੀ ਆਪਣੀ ਫੌਜ ਦੀ ਡਿਊਟੀ ਦੇ ਸਮੇਂ ਇਹ ਸ਼ਹੀਦੀ
ਹੁਣ ਆਹ ਪਿਛਲੇ ਦਿਨੀ ਪੰਦਰਾਂ ਨਵੰਬਰ ਨੂੰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਤੇ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਕਿ ਬਹੁਤ ਹੀ ਨੌਜਵਾਨ ਲੜਕੇ ਤੇ ਲੜਕੀਆਂ ਨੇ ਆਪਣਾ ਖੂਨਦਾਨ ਕੀਤਾ।
ਸ਼ਹੀਦੀ ਪ੍ਰਾਪਤ ਹੋਈ ਸੀ ਇਹਨਾਂ ਨੂੰ। ਉਸ ਤੋਂ ਬਾਅਦ ਇਹਨਾਂ ਦੀ ਯਾਦ ਵਿੱਚ ਸੁਸਾਇਟੀ ਬਣਾਈ ਗਈ, ਜਿਹਦੇ ਵਿੱਚ
ਘੱਟੋ ਘੱਟ ਨੱਬੇ ਯੂਨਿਟ ਖੂਨ ਦਾਨ ਹੋਇਆ, ਜਿਹੜਾ ਕਿ ਬਲੱਡ ਬੈਂਕ ਸਿਵਲ ਹਸਪਤਾਲ ਬਠਿੰਡਾ ਵਿਖੇ ਜਮ੍ਹਾਂ ਕਰਾਇਆ ਜਾਂਦਾ ਹੈ।
ਉਹਨਾਂ ਨੂੰ ਸਮਰਪਿਤ ਇਹ ਜਿਹੜੇ ਸਾਰੇ ਕੰਮ, ਚਾਹੇ ਉਹ ਖੂਨਦਾਨ ਦਾ ਹੋਵੇ, ਚਾਹੇ ਕੋਈ ਜ਼ਰੂਰਤਮੰਦ ਦੀ ਸਹਾਇਤਾ ਹੋਵੇ, ਤੇ ਨਾਲ ਹੀ ਜਿਹੜਾ ਸਕੂਲ ਇਹ ਚੱਲ ਰਿਹਾ ਹੈਗਾ
ਉੱਥੋਂ ਉਹ ਬਲੱਡ ਗਰੁੱਪ ਦੇ ਹਿਸਾਬ ਨਾਲ ਜਿਹੜੇ ਪੇਸ਼ੈਂਟ ਉੱਥੇ ਹੁੰਦੇ ਆ, ਜਿਹਨਾਂ ਨੂੰ ਲੋੜ ਹੁੰਦੀ ਹੈ, ਉਹ ਉੱਥੋਂ ਬਲੱਡ ਬੈਂਕ ਦੇ ਵਿੱਚੋਂ
ਸ਼ਹੀਦ ਜਰਨੈਲ ਸਿੰਘ ਮੈਮੋਰੀਅਲ ਵੈਲਫੇਅਰ ਸੁਸਾਇਟੀ ਦਾ, ਤੇ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਇਸ ਸੁਸਾਇਟੀ ਦੇ ਤਹਿਤ ਕੀਤੇ ਜਾਂਦੇ ਆ।
ਉਹਨਾਂ ਦੀ ਜਾਨ ਬਚਾਇਆ ਜਾਂਦਾ ਹੈ।
ਆਪਾਂ
ਇਸ ਪ੍ਰਕਾਰ ਜਿਹੜੇ ਖੂਨਦਾਨ ਜਿਵੇਂ ਮਹਾਂਦਾਨ ਹੁੰਦਾ ਹੈ, ਉਹ ਇਸ ਖੇਤਰ ਦੇ ਵਿੱਚ ਇਹ ਜਿਹੜੀ ਸੁਸਾਇਟੀ ਆਪਣਾ ਆਪਣੇ ਵੱਲੋਂ ਵੱਧ ਚੜ੍ਹ ਕੇ ਯੋਗਦਾਨ ਦੇ ਰਹੀ ਹੈ।
ਜਿਹੜਾ ਹੈਗਾ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ, ਤਮਾਮ ਜਿਹੜੇ ਬੱਚੇ ਬੱਚੇ ਬੱਚਿਆਂ ਦੇ ਮਾਪਿਓ ਬੱਚੇ ਨੇ ਤੇ ਹੋਰ ਸੁਸਾਇਟੀ ਨਾਲ ਜੁੜੇ ਹੋਏ ਜਿਹੜੇ ਲੋਕ ਹੈਗੇ ਆ, ਉਹ ਅੱਜ ਇੱਥੇ ਮੌਜੂਦ ਨੇ।
ਮੈਂ ਆਸ਼ਾ ਕਰਦਾ ਕਿ ਅੱਗੋਂ ਵੀ ਤੁਹਾਡੇ ਸਹਿਯੋਗ ਦੇ ਨਾਲ ਇਹ ਸੁਸਾਇਟੀ ਹੋਰ ਵੀ ਖੇਤਰਾਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਕਰਦੀ ਰਹੇ।
ਤਾਂ
ਅੱਜ ਫਿਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦਾ ਜੀ ਆ ਕਹਿੰਦਾ ਜਿਹੜੇ ਕਿ ਇਹ ਬੱਚਿਆਂ ਦੇ ਨਾਲ ਸਕੂਲ ਦਾ ਸਕੂਲ ਦੀ ਦਸਵੀਂ ਵਰ੍ਹੇਗੰਢ ਮਨਾਉਣ ਲਈ ਇੱਥੇ ਆਏ ਆ। ਬਹੁਤ ਬਹੁਤ ਧੰਨਵਾਦ।
ਦਸਵੀਂ ਵਰ੍ਹੇਗੰਢ ਹੈ ਇਸ ਸੁਸਾਇਟੀ ਦੀ। ਤੇ ਹੁਣ ਗੋਗਾ ਜੀ ਜਿਹੜੇ ਹੈਗੇ ਸਟੇਜ ਤੋਂ ਰੂਬਰੂ ਹੋਏ ਨੇ।
ਬਹੁਤ ਹੀ ਰਿਸਪੈਕਟਡ ਸਾਡੇ ਸਰਦਾਰ ਸਰਦਾਰ ਤਰਲੋਚਨ ਸਿੰਘ ਸੇਠੀ ਜੀ, ਬੜੇ ਵਿਸਤਾਰ ਨਾਲ ਤੁਹਾਨੂੰ ਜਿਹੜੀਆਂ ਗੱਲਾਂ ਕਹਿ ਕੇ ਗਏ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਬਾਰੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਪਹੁੰਚੇ ਹੋਏ ਮੁੱਖ ਮਹਿਮਾਨ ਜੀ ਜਾਂ ਸਾਡੇ ਵੀਰ ਜੋ ਆਸਟ੍ਰੇਲੀਆ ਤੋਂ ਆ ਕੇ ਬੱਚਿਆਂ ਨੂੰ ਆ ਕੇ ਕੁਛ ਡੋਨੇਟ ਕਰਨਾ ਸੀ ਤੇ ਅੱਜ ਸੁਸਾਇਟੀ ਨੂੰ ਸਥਾਪਨਾ ਦਿਵਸ ਜਿਹੜਾ ਮਨਾ ਰਹੇ ਹਾਂ, ਇਹ ਦੋ ਹਜ਼ਾਰ ਚੌਦਾਂ ਤੋਂ ਅਸੀਂ ਸ਼ੁਰੂ ਕੀਤੀ ਸੀ। ਬੜੀ ਲਗਨ ਨਾਲ, ਬੜੀ ਮਿਹਨਤ ਨਾਲ ਸੁਸਾਇਟੀ ਉਪਰਾਲਾ ਕਰਕੇ ਉਹ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਆ। ਬਹੁਤ ਹੀ ਜ਼ਰੂਰਤਮੰਦ, ਲੋੜਵੰਦ ਬੱਚੇ ਹਨ। ਇਹ ਜਿੰਨੀਆਂ ਹੀ ਸੇਵਾਵਾਂ ਚੱਲ ਰਹੀਆਂ ਹਨ, ਸਾਰੀਆਂ ਹੀ ਦਾਨੀ ਸੱਜਣ ਦੇ ਸਹਿਯੋਗ ਨਾਲ ਚੱਲ ਰਹੀਆਂ ਹਨ। ਅਸੀਂ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦਾਨੀ ਸੱਜਣਾਂ ਦਾ ਹੀ
ਇਕਵੰਜਾ ਸੌ ਰੁਪਏ ਦਵਿੰਦਰ ਸਿੰਘ ਸੇਠੀ ਵੱਲੋਂ।
ਹਾਂਜੀ ਦਾਨੀ ਸੱਜਣਾ ਵੱਲੋਂ ਬੜੇ ਸਹਿਯੋਗ ਨਾਲ ਚੱਲ ਰਹੀਆਂ ਹਨ। ਬੜੀ ਖੁਸ਼ੀ ਵਾਲੀ ਗੱਲ ਹੈ ਬੱਚਿਓ, ਅੱਜ ਸਾਡੇ ਵਿਚਕਾਰ ਜਿਹੜੇ ਸਰਦਾਰ ਤਰਲੋਚਨ ਸਿੰਘ ਸੇਠੀ, ਉਹਨਾਂ ਦੇ ਬੇਟੇ, ਉਹਨਾਂ ਦੇ ਪਰਿਵਾਰ ਪਹੁੰਚੇ ਹੋਏ ਹੈ, ਉਹ ਸੁਸਾਇਟੀ ਨੂੰ ਇਕਵੰਜਾ ਸੌ ਰੁਪਈਆ ਇਸ ਸੁਸਾਇਟੀ ਨੂੰ ਸਹਿਯੋਗ ਦੇ ਰਹੇ ਹਨ। ਬੜੀ ਮਾਣ ਵਾਲੀ ਗੱਲ ਕਿ ਉਹ ਮਾਇਆ ਇੱਕ ਬਹੁਤ ਹੀ ਜ਼ਰੂਰਤ ਹੁੰਦੀ ਹੈ। ਕੋਈ ਵੀ ਕੰਮ ਹੈ, ਮਾਇਆ ਤੋਂ ਬਗੈਰ ਨਹੀਂ ਚੱਲਦਾ।
ਸਾਡੇ ਜਿਹੜੇ ਸੁਸਾਇਟੀ ਦੇ ਵਲੰਟੀਅਰ ਬੜੇ ਦਿਨ ਰਾਤ ਲਾ ਕੇ ਸਾਡੇ ਨਾਲ ਜੁੜੇ ਹੋਣ, ਉਹਨਾਂ ਦਾ ਵੀ ਅਸੀਂ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਬੜਾ ਮਾਣ ਸਤਿਕਾਰ ਕਰਦੇ ਹਾਂ। ਸਾਡੇ ਸੰਜੇ ਜੀ ਹਮੇਸ਼ਾ ਸਾਡੇ ਜਦੋਂ ਫੋਨ ਕਰਦੇ ਆ, ਸਾਡੇ ਤਤਪਰ ਰਹਿੰਦੇ ਹਨ ਔਰ ਬੜੀ ਲਗਨ ਨਾਲ ਮਿਹਨਤ ਕਰਦੇ ਹਨ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਇਹ ਪ੍ਰੋਗਰਾਮ ਸੀ ਜਿਹੜੀ ਕਿ ਸੁਸਾਇਟੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੀ ਹੈ, ਉਹ ਸਥਾਪਨਾ ਦਿਵਸ ਜਿਹੜਾ ਹਰ ਸਾਲ ਅਸੀਂ ਮਨਾਉਂਦੇ ਸੀ, ਅੱਜ ਵੀ ਉਹਨਾਂ ਦਾ ਦਸਵਾਂ ਵਰ੍ਹੇਗੰਢ ਮਨਾ ਰਹੇ ਹਾਂ। ਇਹਨਾਂ ਦਾਨੀ ਸਹਿਯੋਗਾਂ ਨਾਲ ਅਸੀਂ ਹਰ ਸਾਲ ਮਨਾਉਂਦੇ ਹਾਂ। ਬੜਾ ਖੁਸ਼ੀ ਵਾਲੀ ਗੱਲ ਹੈ। ਸਾਡੇ ਵਿਚਕਾਰ ਕੁਛ ਬੱਚੇ ਵੀ ਕੋਈ ਗੀਤ ਵਗੈਰਾ ਲੈ ਕੇ ਆਏ, ਉਹ ਸਾਡੀ ਬੇਟੀ ਜੀ ਉਹਨਾਂ ਦੇ ਨਾਮ ਬੋਲਣਗੇ। ਸਰਦਾਰ ਆਪਣੇ ਤਰਲੋਚਨ ਸਿੰਘ ਉਹਨਾਂ ਦੇ ਜਿਹੜੇ ਪਹੁੰਚੇ ਵੀ ਉਹਨਾਂ ਦਾ ਸਵਾਗਤ ਵੀ ਕਰਨਗੇ। ਸਾਡੇ ਨੇ ਵਿਚਕਾਰ ਮਾਸਟਰ ਬਲਕਾਰ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕੁਛ ਆ ਕੇ ਸ਼ਬਦ ਬੱਚਿਆਂ ਨੂੰ ਕੋਈ ਇਸ ਅੱਜ ਦੇ ਜਿਹੜੇ ਸ਼ੁਭ ਦਿਹਾੜੇ ਤੇ ਉਹਨਾਂ ਬੱਚਿਆਂ ਵਾਸਤੇ ਗੱਲਾਂ ਸਾਂਝੀ ਕਰਨ। ਸਾਡੇ ਸਤਿਕਾਰਯੋਗ ਬਲਕਾਰ ਸਿੰਘ ਜੀ ਮਿਊਜ਼ਿਕ ਟੀਚਰ ਹਨ, ਸਰਕਾਰੀ ਜੌਬ ਕਰ ਰਹੇ ਹਨ। ਬੜੇ ਉਹਨਾਂ ਦੀ ਬੜੀ ਵਧੀਆ ਆਵਾਜ਼, ਬੜੇ ਸੋਹਣੇ ਗੀਤ ਗਾਉਂਦੇ ਹਨ, ਬਹੁਤ ਬਹੁਤ ਹੀ ਅੱਛੇ ਇਨਸਾਨ ਹਨ। ਤੁਹਾਡੇ ਵਿਚਕਾਰ ਪਹਿਲਾਂ ਵੀ ਆਏ ਸਨ ਤੇ ਅੱਜ ਉਹਨਾਂ ਨੂੰ ਅਸੀਂ ਰਿਸਪੈਕਟ ਕਰਾਂਗੇ। ਕੁਛ ਆ ਕੇ ਚੰਦ ਗੱਲਾਂ ਬੱਚਿਆਂ ਨਾਲ ਸਾਂਝੀ ਕਰਨ। ਸਰਦਾਰ ਸੌਰੀ ਬਲਕਾਰ ਸਿੰਘ ਜੀ, ਪਲੀਜ਼ ਆਓ।
ਬਾਬਾ ਜੀ, ਮਾਈਕ ਨੂੰ ਬਤਾ ਦੀ ਆ ਲੱਗਾ ਚਲਾ ਲਓ ਬਲਕਾਰ ਜੀ।
ਸਤਿਕਾਰਯੋਗ ਹਾਜ਼ਰੀਨ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਬੱਚਿਆਂ ਨਾਲ ਕਿਹਾ ਕਿ ਕੁਝ ਗੱਲਾਂ ਕੀਤੀਆਂ ਜਾਣ। ਤਾਂ ਬੇਟਾ, ਇੱਕ ਗੱਲ ਮੈਂ ਤੁਹਾਡੇ ਨਾਲ ਖਾਸ ਕਰਕੇ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਸ਼ਾਇਦ ਸਮਝ ਪਾਓਗੇ, ਸਕੂਲ ਦੇ ਵਿੱਚ ਮੇਰਾ ਜ਼ਿਆਦਾ ਵਾਹ ਪਲੱਸ ਵਨ ਪਲੱਸ ਟੂ ਵਾਲੇ ਬੱਚਿਆਂ ਨਾਲ ਪੈਂਦਾ, ਪਰ ਤੁਸੀਂ ਛੋਟੇ ਹੋ, ਪਰ ਫਿਰ ਵੀ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਗੱਲ ਨੂੰ ਸਮਝੋਗੇ। ਬੇਟਾ, ਕਿਉਂਕਿ ਜਿੰਨਾ ਕੁ ਮੈਂ ਇੱਥੇ ਬੈਠਾ ਸੀ, ਜਦੋਂ ਜੋ ਵੀ ਗੱਲਾਂ ਸੁਣੀਆਂ, ਸਾਡੇ ਸਤਿਕਾਰਯੋਗ ਮੁੱਖ ਮਹਿਮਾਨ ਸਾਹਿਬ ਹੋਰ ਗੋਗਾ ਜੀ ਬੋਲ ਰਹੇ ਸੀ, ਤਾਂ ਮੈਂ ਇੱਕ ਗੱਲ ਵਾਰ-ਵਾਰ ਸੁਣ ਰਿਹਾ ਸੀ ਕਿ ਇਹ ਗਰੀਬ ਬੱਚਿਆਂ ਦਾ ਸਕੂਲ ਹੈ। ਤਾਂ ਬੇਟਾ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਸਾਡੇ ਦੇਸ਼ ਦੇ ਵਿੱਚ ਗਰੀਬੀ ਨੂੰ ਸਿਰਫ ਪੈਸੇ ਨਾਲ ਹੀ ਜੋੜ ਕੇ ਵੇਖਿਆ ਜਾਂਦਾ ਹੈ, ਜੋ ਕਿ ਬਿਲਕੁਲ ਗਲਤ ਹੈ। ਇਹ ਸੱਚ ਹੈ ਕਿ ਪੈਸੇ ਬਿਨਾਂ ਗੁਜ਼ਾਰਾ ਨਹੀਂ, ਇਹ ਵੀ ਸੱਚ ਹੈ ਕਿ ਪੈਸੇ ਦੀ ਬਹੁਤ ਲੋੜ ਹੈ, ਪਰ ਮੈਂ ਵੱਡੇ ਵੱਡੇ ਪੈਸਿਆਂ ਵਾਲੇ ਵੀ ਗਰੀਬ ਦੇਖੇ ਨੇ, ਜਿਨ੍ਹਾਂ ਕੋਲੇ ਐਜੂਕੇਸ਼ਨ ਨਹੀਂ, ਗਿਆਨ ਨਹੀਂ, ਜ਼ਿੰਦਗੀ ਦੀ ਕੋਈ ਫਿਲਾਸਫੀ ਨਹੀਂ, ਸਮਝ ਨਹੀਂ। ਪਰ ਮੇਰੀ ਗੱਲ ਯਾਦ ਰੱਖਿਓ ਬੇਟਾ, ਪੜ੍ਹਾਈ ਨਾ ਛੱਡਿਓ, ਪੜ੍ਹਦੇ ਰਹੋ, ਪੈਸਾ ਤੁਸੀਂ ਇੱਕ ਦਿਨ ਕਮਾ ਹੀ ਲਓਗੇ। ਇਹ ਯਾਦ ਰੱਖਿਓ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਅਮੀਰ ਬਣਨ ਤੋਂ ਨਹੀਂ ਰੋਕ ਸਕਦੀ ਜੇ ਤੁਹਾਡੇ ਕੋਲੇ ਐਜੂਕੇਸ਼ਨ ਹੈ, ਗਿਆਨ ਹੈ। ਸਭ ਤੋਂ ਵੱਡੀ ਅਮੀਰੀ ਬੇਟਾ ਗਿਆਨ ਦੀ ਹੈ। ਇਸ ਗੱਲ ਦੀ ਸਮਝ ਬਹੁਤ ਅੱਗੇ ਜਾ ਕੇ ਤੁਹਾਨੂੰ ਆਵੇਗੀ। ਬਸ ਤੁਸੀਂ ਇੱਕੋ ਗੱਲ ਹੀ ਅੱਜ ਸਮਝ ਲੈਣਾ ਕਿ ਕੁਝ ਵੀ ਹੋਵੇ, ਜਿੱਥੋਂ ਵੀ ਮਿਲੇ, ਜਿਸ ਵੀ ਸਕੂਲ ਚੋਂ ਮਿਲੇ, ਪੜ੍ਹਾਈ ਕਰਨੀ ਹੈ, ਪੜ੍ਹਦੇ ਰਹਿਣਾ ਹੈ, ਗਿਆਨ ਹਾਸਲ ਕਰਨਾ ਹੈ। ਇੱਕ ਗੱਲ ਬੇਟਾ ਮੈਂ ਹੋਰ ਸਕੂਲ ਦੇ ਵਿੱਚ ਵੀ ਬੱਚਿਆਂ ਨਾਲ ਕਰਦਾ ਹੁੰਦਾ ਕਿ ਮੈਨੂੰ ਅੱਜ ਤੱਕ ਕੋਈ ਨਲਾਇਕ ਵਿਦਿਆਰਥੀ ਨਹੀਂ ਮਿਲਿਆ। ਇੰਨੇ ਸਾਲ ਹੋ ਗਏ ਮੈਨੂੰ ਪੜ੍ਹਾਉਂਦੇ ਨੂੰ ਕਿ ਕੋਈ ਵੀ ਨਲਾਇਕ ਵਿਦਿਆਰਥੀ ਨਹੀਂ ਮਿਲਿਆ ਅੱਜ ਤੱਕ। ਹੁਣ ਬੇਟਾ ਤੁਸੀਂ ਹੈਰਾਨ ਹੋਵੋਗੇ, ਜਦੋਂ ਕਿਸੇ ਵੀ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਜਾ ਕੇ ਮੈਂ ਗੱਲ ਕਰਦਾ ਤਾਂ ਕਈ ਵਾਰ ਕੁਝ ਬੱਚੇ ਆਪ ਹੀ ਹੱਸਦੇ ਹੱਸਦੇ ਖੜੇ ਹੋ ਜਾਂਦੇ ਨੇ, ਕਹਿੰਦੇ ਨੇ ਸਰ ਮੈਂ ਤਾਂ ਨਲਾਇਕ ਹਾਂ। ਜਾਂ ਫਿਰ ਦੂਜੇ ਬੱਚੇ ਦੱਸਣ ਲੱਗ ਜਾਂਦੇ ਨੇ ਕਿ ਸਰ ਕਲਾਸ ਦੇ ਵਿੱਚ ਇਹ ਨਲਾਇਕ ਹੈ, ਅਸੀਂ ਹੁਸ਼ਿਆਰ ਹਾਂ। ਪਰ ਮੈਂ ਹਮੇਸ਼ਾ ਕਹਿੰਦਾ ਕਿ ਮੈਨੂੰ ਅੱਜ ਤੱਕ ਕੋਈ ਨਲਾਇਕ ਵਿਦਿਆਰਥੀ ਨਹੀਂ ਮਿਲਿਆ। ਉਹਦਾ ਰੀਜ਼ਨ ਬੇਟਾ ਮੈਂ ਦੱਸਦਾ ਹਾਂ। ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਦਾ ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸੋ। ਤੁਸੀਂ ਮੈਨੂੰ ਇੱਕ ਕਿਤਾਬ ਦਿੰਦੇ ਹੋ ਬੇਟਾ ਔਰ ਇਹ ਕਹਿੰਦੇ ਹੋ ਕਿ ਸਰ ਇਸ ਕਿਤਾਬ ਨੂੰ ਘਰੇ ਲੈ ਜਾਓ ਤੇ ਇਸ ਕਿਤਾਬ ਦੇ ਵਿੱਚ ਕੀ ਲਿਖਿਆ ਹੈ ਤੁਸੀਂ ਸਾਨੂੰ ਸਵੇਰੇ ਆ ਕੇ ਦੱਸਣਾ ਹੈ। ਮੈਂ ਬੇਟਾ ਤੁਹਾਡੇ ਤੋਂ ਕਿਤਾਬ ਲੈ ਕੇ ਘਰੇ ਜਾ ਕੇ ਫਰਿੱਜ ਦੇ ਉੱਤੇ ਰੱਖ ਦਿੰਦਾ ਤੇ ਉਹਨੂੰ ਪੜ੍ਹਦਾ ਨਹੀਂ।
ਤੇ ਇਹ ਦੱਸੋ ਕਿ ਮੈਂ ਅਗਲੇ ਦਿਨ ਆ ਕੇ ਤੁਹਾਨੂੰ ਦੱਸ ਸਕਾਂਗਾ ਕਿ ਉਸ ਕਿਤਾਬ 'ਚ ਕੀ ਲਿਖਿਆ? ਦੱਸੋ, ਦੱਸ ਸਕਾਂਗਾ? ਨਹੀਂ ਦੱਸ ਸਕਾਂਗਾ ਨਾ। ਹੁਣ ਬੇਟਾ, ਇਹਦਾ ਕੀ ਮਤਲਬ ਹੋਇਆ? ਮੈਂ ਨਲਾਇਕ ਹਾਂ? ਕੀ ਮਤਲਬ ਹੋਇਆ? ਮੈਂ ਪੜ੍ਹਿਆ ਨਹੀਂ, ਇਹੀ ਹੈ ਨਾ? ਬਸ ਇੱਕ ਗੱਲ ਯਾਦ ਰੱਖਿਓ, ਕੋਈ ਨਲਾਇਕ ਨਹੀਂ। ਰੱਬ ਨੇ ਸਭ ਨੂੰ ਇੱਕੋ ਜਿਹਾ ਬਣਾਇਆ, ਸਭ ਨੂੰ ਦਿਮਾਗ ਦਿੱਤਾ ਹੈ। ਜਿਨ੍ਹਾਂ ਨੂੰ ਨਲਾਇਕ ਕਿਹਾ ਜਾਂਦਾ, ਆਪਣੇ ਆਪ ਨੂੰ ਨਲਾਇਕ ਨਾ ਸਮਝਣ। ਬਸ ਗੱਲ ਇੰਨੀ ਕੁ ਹੋਣੀ ਹੈ ਕਿ ਉਹ ਪੜ੍ਹਦੇ ਨਹੀਂ ਹੋਣਗੇ, ਘਰ ਜਾ ਕੇ ਟੀਵੀ ਦੇਖਣ ਲੱਗ ਜਾਂਦੇ ਹੋਣਗੇ, ਮੋਬਾਈਲ ਦੇਖਣ ਲੱਗ ਜਾਂਦੇ ਜਾਂ ਕੁਝ ਹੋਰ। ਤਾਂ ਇਹਦੇ ਵਿੱਚ ਇਹ ਨਹੀਂ ਕਿ ਉਹ ਨਲਾਇਕ ਨੇ। ਕਲਾਸ ਦੇ ਵਿੱਚ ਵੀ ਜਦੋਂ ਮੈਂ ਬੱਚਿਆਂ ਨਾਲ ਇਹ ਗੱਲ ਕਰਦਾ ਹਾਂ ਤਾਂ ਬਹੁਤ ਸਾਰੇ ਬੱਚੇ ਬੇਟਾ ਮੈਨੂੰ ਆ ਕੇ ਕਹਿੰਦੇ ਨੇ, ਸਰ, ਤੁਸੀਂ ਸਹੀ ਕਹਿੰਦੇ ਹੋ, ਅਸੀਂ ਆਪਣੇ ਆਪ ਨੂੰ ਨਲਾਇਕ ਹੀ ਸਮਝ ਰਹੇ ਸੀ, ਪਰ ਅਸੀਂ ਨਲਾਇਕ ਨਹੀਂ ਆ। ਸੱਚ ਤਾਂ ਇਹ ਵੀ ਅਸੀਂ ਪੜ੍ਹਦੇ ਨਹੀਂ। ਫਿਰ ਉਹ ਦੱਸਦੇ ਨੇ ਜਾ ਕੇ, ਸਰ, ਮੈਂ ਤਾਂ ਜਾ ਕੇ ਮੋਬਾਈਲ ਹੀ ਚਲਾਉਂਦੀ ਰਹਿੰਦੀ ਹਾਂ, ਸਰ, ਮੈਂ ਨਾਟਕ ਵੇਖਦਾ ਹਾਂ ਜਾਂ ਮੈਂ ਨਾਟਕ ਵੇਖਦੀ ਹਾਂ ਜਾਂ ਮੈਂ ਇਹ ਚੀਜ਼ ਕਰਦੀ ਹਾਂ, ਤੁਸੀਂ ਸਹੀ ਕਹਿੰਦੇ ਹੋ। ਔਰ ਬਾਅਦ ਦੇ ਵਿੱਚ ਉਹ ਬੱਚਿਆਂ 'ਚ ਬੇਟਾ ਚੇਂਜ ਆਉਂਦਾ, ਪੜ੍ਹਨਾ ਸ਼ੁਰੂ ਕਰਦੇ ਨੇ ਤੇ ਪੜ੍ਹਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਨਲਾਇਕ ਨਹੀਂ। ਇਸ ਕਰਕੇ ਦੁਨੀਆ ਦੇ ਵਿੱਚ ਰੱਬ ਨੇ ਕਿਸੇ ਨੂੰ ਨਲਾਇਕ ਬੇਟਾ ਬਣਾਇਆ ਹੀ ਨਹੀਂ, ਇਹ ਗੱਲ ਵੀ ਯਾਦ ਰੱਖਿਓ। ਸਿਰਫ ਬੱਚੇ ਦੋ ਕਿਸਮ ਦੇ ਹੁੰਦੇ ਨੇ, ਪੜ੍ਹਨ ਵਾਲੇ ਅਤੇ ਨਾ ਪੜ੍ਹਨ ਵਾਲੇ। ਇਹ ਕਹਿਣਾ ਚਾਹੀਦਾ, ਕਦੇ ਨਾ ਕਹੋ ਹੁਸ਼ਿਆਰ ਅਤੇ ਨਲਾਇਕ, ਕਿਉਂਕਿ ਇਸ ਨਾਲ ਬੱਚਿਆਂ ਦੇ ਵਿੱਚ ਕੰਪਲੈਕਸ ਆ ਜਾਂਦਾ ਹੈ। ਜਦੋਂ ਅਸੀਂ ਕਿਸੇ ਬੱਚੇ ਨੂੰ ਨਲਾਇਕ ਕਹਿੰਦੇ ਹਾਂ ਤਾਂ ਉਹ ਕਈ ਵਾਰੀ ਖੁਦ ਨੂੰ ਨਲਾਇਕ ਸਮਝਣ ਲੱਗ ਜਾਂਦਾ ਹੈ, ਪਰ ਐਕਚੁਅਲੀ ਉਹ ਨਲਾਇਕ ਨਹੀਂ ਹੁੰਦਾ, ਉਹ ਪੜ੍ਹਦਾ ਨਹੀਂ ਹੁੰਦਾ। ਪਰ ਜਿਸ ਬੱਚੇ ਨੂੰ ਇਹ ਗੱਲ ਸਮਝ ਆ ਜਾਏ ਕਿ ਮੈਂ ਪੜ੍ਹਦਾ ਨਹੀਂ, ਤੇ ਉਹ ਪੜ੍ਹਨ ਲੱਗ ਜਾਂਦਾ ਹੈ ਤੇ ਉਹ ਵੀ ਫਿਰ ਹੌਲੀ ਹੌਲੀ ਹੁਸ਼ਿਆਰ ਬਣ ਜਾਂਦਾ ਹੈ। ਸੋ ਇਹ ਗੱਲਾਂ ਨੂੰ ਬੇਟਾ ਜ਼ਰੂਰ ਤੁਸੀਂ ਚੇਤੇ ਰੱਖਿਓ। ਔਰ ਮੈਂ ਫਿਰ ਇੱਕ ਵਾਰ ਕਹਿਣਾ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੱਚੇ ਹੋ, ਕਿਉਂਕਿ ਤੁਸੀਂ ਗਿਆਨ ਹਾਸਲ ਕਰ ਰਹੇ ਹੋ। ਧੰਨਵਾਦ।
ਤਾਂ ਮਾਸਟਰ ਬਲਕਰਨ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਬਰੀਫ ਕੀਤਾ ਕਿ ਦੁਨੀਆ ਦੇ ਵਿੱਚ ਕੋਈ ਵੀ ਨਲਾਇਕ ਨਹੀਂ ਹੁੰਦਾ, ਬਸ ਆਪਾਂ ਕੋਸ਼ਿਸ਼ ਨਹੀਂ ਕਰਦੇ, ਪੜ੍ਹਦੇ ਨਹੀਂ। ਬੜੇ ਵਧੀਆ ਤਰੀਕੇ ਨਾਲ ਇੱਕ ਉਦਾਹਰਨ ਦੇ ਕੇ ਮਾਸਟਰ ਬਲਕਰਨ ਜੀ ਨੇ ਸਮਝਾਇਆ ਕਿ ਬੱਚਿਆਂ ਨੂੰ ਕਿ ਦੁਨੀਆ 'ਚ ਕੋਈ ਵੀ ਨਲਾਇਕ ਨਹੀਂ ਹੈਗਾ। ਇਹਦੇ ਨਾਲ ਬਹੁਤ ਇੰਸਪੀਰੇਸ਼ਨ ਪੈਦਾ ਹੁੰਦੀ ਹੈ ਬੱਚਿਆਂ ਦੇ ਵਿੱਚ।
ਹੁਣ ਤੁਹਾਡੇ ਸਾਹਮਣੇ ਸ਼ੁਭਮ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹੈ, ਜਿਸ ਦਾ ਨਾਮ ਹੈ ਸਾਡਾ ਦੇਸ਼ ਹੈ ਹਿੰਦੁਸਤਾਨ। ਸ਼ੁਭਮ।
ਤਾਂ ਬੱਚਾ ਇੱਕ ਕਵਿਤਾ ਦੇਸ਼ ਭਗਤੀ ਦੀ ਉਹ ਸੁਣਾਉਣ ਜਾ ਰਿਹਾ, ਆਪਾਂ ਉਹਦੇ ਮਾਈਕ ਲਗਾ ਦਿੰਦੇ ਹਾਂ।
Good evening everyone. ਮੇਰਾ ਨਾਮ ਸ਼ੁਭਮ ਹੈ। ਮੈਂ ਅੱਜ ਇੱਕ ਪੋਇਮ ਪੇਸ਼ ਕਰਨ ਜਾ ਰਿਹਾ ਹਾਂ।
ਦੇਸ਼ ਸਾਡਾ ਹਿੰਦੁਸਤਾਨ, ਕੁੱਲ ਦੁਨੀਆ ਦੀ ਇਹ ਸ਼ਾਨ। ਦੇਸ਼ ਸਾਡਾ ਜਗ, ਇਸਦਾ ਸਭ ਕੁਝ ਸਾਨੂੰ ਪਿਆਰਾ। ਇਸਦੇ ਹਰੇ ਭਰੇ ਨੀ ਖੇਤ, ਸੋਨਾ ਉਗਲੇ ਉਸਦੀ ਰੇਤ। ਗੰਗਾ ਜਮਨਾ ਸਤਲੁਜ ਵਗਦੀ ਨਿਰਮਲ ਜਗਦੀ ਧਾਰਾ, ਉੱਤਰ ਬੰਗੇ ਖੜਾਈ ਆਸਮਾਨ ਨੂੰ ਛੂਹਣ ਵਾਲਾ। ਗੋਦੀ ਇਹਦੇ ਮਿੱਠੇ ਮਿੱਠੇ ਮੇਵੇ ਸਭ ਨੂੰ ਦੇਵੇ, ਸਿਰ ਖਾਂ ਦੇ ਬਰਫਾ ਗੱਦੇ, ਦਾਤਾ ਦੇ ਨਾਲ ਕਦੇ ਨਾ ਲੋੜ ਪਵੇ ਤਾਂ ਜਾਨ ਗਵਾਈਏ, ਭਾਰਤ ਮਾਂ ਤੋਂ ਸਜ ਕੇ ਜਾਈਏ।
ਬੱਚੇ ਨੇ ਬੜੀ ਵਧੀਆ ਕਵਿਤਾ ਸੁਣਾਈ ਦੇਸ਼ ਭਗਤੀ ਦੀ।
ਹੁਣ ਸਾਡੇ ਸਾਹਮਣੇ ਮਨਪ੍ਰੀਤ ਤੇ ਸਿਮਰਨ ਇੱਕ ਪੋਇਮ ਪੇਸ਼ ਕਰਨ ਜਾ ਰਹੀ ਹੈ, ਜਿਸ ਦਾ ਨਾਮ ਹੈ ਆਓ ਰੁੱਖ ਲਗਾਈਏ।
ਇਸੇ ਤਰ੍ਹਾਂ ਇੱਥੇ ਚੰਗੀਆਂ ਗੱਲਾਂ ਸਿਖਾਈਆਂ ਜਾਂਦੀਆਂ ਸੁਸਾਇਟੀ ਦੇ ਵਿੱਚ। ਤਾਂ ਦਸ ਸਾਲ ਇਸ ਸੁਸਾਇਟੀ ਦੇ ਪੂਰੇ ਹੋਣ ਤੇ ਅਸੀਂ ਗੋਗਾ ਜੀ ਨੂੰ ਤੇ ਜਿਹੜੇ ਸੁਸਾਇਟੀ ਦੇ ਸਰਪ੍ਰਸਤ ਹੈ, ਖਾਸ ਤੌਰ ਤੇ ਆਸਟ੍ਰੇਲੀਆ ਤੋਂ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਮੇਰਾ ਨਾਮ ਸਿਮਰਨ ਹੈ। ਮੇਰਾ ਨਾਮ ਮਨਪ੍ਰੀਤ ਹੈ।
ਰੱਬ ਇਸ ਸੁਸਾਇਟੀ ਦੇ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ।
ਅਸੀਂ ਅੱਜ ਇੱਕ ਪੋਇਮ ਪੇਸ਼ ਕਰਨ ਜਾ ਰਹੇ ਹਾਂ, ਜਿਹਦਾ ਨਾਮ ਹੈ ਆਓ ਰਲ ਮਿਲ ਰੁੱਖ ਲਗਾਈਏ। ਆਓ ਰਲ ਮਿਲ ਰੁੱਖ ਲਗਾਈਏ, ਪ੍ਰਦੂਸ਼ਣ ਨੂੰ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਗਾ ਕੇ ਹਰਾ ਭਰਾ ਪੰਜਾਬ ਬਣਾ, ਲਾਲਚ ਵਸ ਨਾ ਵੰਡੀਏ ਰੁੱਖ, ਰੁੱਖਾਂ ਤੋਂ ਸੌ ਮਿਲਦੇ ਸੁੱਖ, ਚਾਰ ਚੁਫੇਰੇ ਮਹਿਕਾਂ ਵੰਡ, ਇਹਨਾਂ ਦੇ ਨਾਲ ਸਾਂਝਾਂ ਪਾਈਏ, ਆਓ ਰਲ ਮਿਲ ਰੁੱਖ ਲਗਾਈਏ।
ਤਾਂ ਇਸੇ ਤਰ੍ਹਾਂ ਹੋਰ ਵੀ ਐਕਟੀਵਿਟੀਜ਼ ਜਿਹੜੀਆਂ ਵਾਰ-ਵਾਰ ਸਟੇਜ ਤੋਂ ਚੱਲਦੀਆਂ ਰਹਿਣ। ਰੁੱਖ ਲਗਾਉਣ ਦੇ ਲਈ ਇੱਕ ਕਵਿਤਾ ਜਿਹੜੀ ਸਟੇਜ ਤੋਂ।
ਇੱਕ ਵੱਢੋ ਤਾਂ ਲਾਓ ਚਾਰ, ਰੁੱਖਾਂ ਬਿਨਾਂ ਰੁੱਖ ਜਾਏ ਬਹਾਰ, ਰੁੱਖਾਂ ਨਾਲ ਹੀ ਖੁਸ਼ੀਆਂ ਖੇੜੇ, ਇਹਨਾਂ ਦੀ ਸਭ ਖੈਰ ਮਨਾਈਏ, ਆਓ ਰਲ ਮਿਲ ਰੁੱਖ ਲਗਾਈਏ। Thank you.
Bight ਕਰ
ਹੁਣ ਸਾਡੇ ਸਾਹਮਣੇ ਦੀਕਸ਼ਾ ਇੱਕ ਦੇਸ਼ ਭਗਤੀ ਗੀਤ ਪੇਸ਼ ਕਰਨ ਜਾ ਰਹੀ ਹੈ।
ਇੱਕ ਮਿੰਟ ਰੋਲ ਕੇ ਬਾਈਟ ਕਰ ਲਈ। ਤਾਂ ਆਪਾਂ ਜਿਹੜੇ ਅੱਛਾ ਬਾਈਟ ਚੱਲ ਰਹੀ ਪਈ। ਤਾਂ ਸਭ ਤੋਂ ਪਹਿਲਾਂ ਤੁਹਾਡਾ ਜੀ ਆਪਣੀ ਸੁਸਾਇਟੀ ਦਸ ਸਾਲ ਪੂਰੇ ਹੋਣ ਤੋਂ ਬਾਅਦ ਆ ਨਾਲ ਆਏ ਤੁਸੀਂ ਨਾਲ ਖੜ ਜਾਓ
ਹਾਂਜੀ
ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਕ ਮਿੰਟ ਬੇਟਾ।
ਮੇਰਾ ਨਾਮ ਦੀਕਸ਼ਾ ਹੈ। ਮੈਂ ਕੇਸਰੀ ਗੀਤ ਪੇਸ਼ ਕਰਨ ਜਾ ਰਹੀ ਹਾਂ।
ਬੇਟਾ।
ਤਾਂ ਅੱਜ ਇੱਥੇ ਪਹੁੰਚੋ ਸੁਸਾਇਟੀ ਦੇ ਅਹ, ਬੱਚੇ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਦੇ ਦਸ ਸਾਲ ਪੂਰੇ ਹੋਏ ਆ ਸੁਸਾਇਟੀ।
ਹਾਂਜੀ ਅੱਜ ਈਵਨਿੰਗ ਸਕੂਲ ਚੱਲਦੇ ਨੂੰ ਲਗਭਗ ਦਸ ਸਾਲ ਦਾ ਸਮਾਂ ਹੋ ਗਿਆ ਹੈ। ਇਹ ਈਵਨਿੰਗ ਸਕੂਲ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਗੋਗਾ ਤੇ ਉਹਨਾਂ ਦੀ ਵਾਈਫ ਸ਼੍ਰੀਮਤੀ ਬਲਜੀਤ ਕੌਰ ਵੱਲੋਂ ਇਹ ਉੱਨੀ ਸੌ ਚੌਦਾਂ ਵਿੱਚ ਸ਼ੁਰੂ ਕੀਤਾ ਗਿਆ। ਇਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਸ ਏਰੀਏ ਦੇ ਵਿੱਚ ਗਰੀਬ ਬੱਚੇ ਹੈ ਜਿਹੜੇ ਕਿ ਸਕੂਲ ਵਿੱਚ ਜਾ ਕੇ ਪੂਰੀ ਤਰ੍ਹਾਂ ਵਿੱਦਿਆ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਘਰੋਂ ਉਹਨਾਂ ਨੂੰ ਕਿਸੇ ਕਿਸਮ ਦੀ ਹੈਲਪ ਨਹੀਂ ਮਿਲਦੀ। ਉਹਨਾਂ ਦੇ ਅਨਪੜ੍ਹ ਮਾਂ-ਬਾਪ ਉਹਨਾਂ ਦੀ ਵਿੱਦਿਆ ਪੜ੍ਹਨ ਦੇ ਵਿੱਚ ਕੋਈ ਸਹਾਇਤਾ ਨਹੀਂ ਕਰ ਸਕਦੇ। ਇਸ ਕਰਕੇ ਉਹ ਪੜ੍ਹਾਈ ਵਿੱਚੋਂ ਪਛੜ ਜਾਂਦੇ ਹੈ। ਪੜ੍ਹਾਈ ਵਿੱਚੋਂ ਪਛੜ ਜਾਣ ਕਰਕੇ ਉਹ ਕਈ ਵਾਰ ਵਿੱਚੋਂ ਹੀ ਪੜ੍ਹਾਈ ਛੱਡ ਦਿੰਦੇ ਆ।
ਕੁਛ ਤਾਂ ਬੱਚੇ ਪੰਜਵੀਂ ਤੱਕ ਪੜ੍ਹਦੇ ਆ, ਕੁਛ ਅੱਠਵੀਂ ਤੱਕ ਪੜ੍ਹਦੇ ਆ, ਕੁਛ ਦਸਵੀਂ ਤੱਕ ਮਸਾਂ ਹੀ ਪਹੁੰਚਦੇ ਆ ਤੇ ਉਸ ਤੋਂ ਪਹਿਲਾਂ ਹੀ ਉਹ ਸਕੂਲ ਦੀ ਪੜ੍ਹਾਈ ਛੱਡ ਜਾਂਦੇ ਆ, ਜਿਹਦਾ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ, ਉਹਨਾਂ ਦਾ ਸਾਰਾ ਕੈਰੀਅਰ ਖਤਮ ਹੋ ਜਾਂਦਾ ਹੈ। ਇਸ ਲੋੜ ਨੂੰ ਮੁੱਖ ਰੱਖਦੇ ਹੋਏ ਇਹ ਸਕੂਲ ਖੋਲ੍ਹਿਆ ਗਿਆ, ਜਿੱਥੇ ਕਿ ਬੱਚਿਆਂ ਨੂੰ ਐਕਸਟਰਾ ਪੜ੍ਹਾਈ ਕਰਾਈ ਜਾਂਦੀ ਆ, ਉਹ ਵੀ ਬਿਲਕੁਲ ਮੁਫਤ ਕਰਾਈ ਜਾਂਦੀ ਹੈ। ਕੋਈ ਪੈਸਾ ਨਹੀਂ ਕਿਸੇ ਬੱਚੇ ਤੋਂ ਲਿਆ ਜਾਂਦਾ, ਬਲਕਿ ਬੱਚਿਆਂ ਨੂੰ ਕਿਤਾਬਾਂ ਅਤੇ ਕਾਪੀਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ। ਅਤੇ ਸੁਸਾਇਟੀ ਦੇ ਇਸ ਕੰਮ ਨੂੰ ਦੇਖ ਕੇ ਸ਼ਹਿਰ ਦੇ ਸੈਂਕੜੇ ਲੋਕ ਇਹ ਬੱਚਿਆਂ ਦੀ ਸਹਾਇਤਾ ਕਰਨ ਦੇ ਲਈ, ਬੱਚਿਆਂ ਨੂੰ ਪੁਸਤਕਾਂ ਦੇਣ ਦੇ ਲਈ, ਬੱਚਿਆਂ ਨੂੰ ਕਿਤਾਬਾਂ ਦੇਣ ਦੇ ਲਈ, ਬੱਚਿਆਂ ਨੂੰ ਫਲ ਜਾਂ ਮਠਿਆਈਆਂ ਵੰਡ ਕੇ ਜਾਂਦੇ ਆ। ਉਹ ਆਪਣਿਆਂ ਦੇ, ਆਪਣੇ ਬੱਚਿਆਂ ਦੇ, ਆਪਣੇ ਪੋਤਰੇ ਪੋਤਰੀਆਂ ਦੇ ਜਨਮ ਦਿਨ ਇਹ ਹੋਣਹਾਰ ਬੱਚਿਆਂ ਨਾਲ ਆ ਕੇ ਮਨਾਉਂਦੇ ਆ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਅਤੇ ਆ ਕੇ ਫਿਰ ਜਦੋਂ ਇਹ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਵੀ ਦਿੰਦੇ ਆ, ਖਾਣ ਪੀਣ ਲਈ ਕੁਛ ਦੇ ਕੇ ਜਾਂਦੇ ਆ, ਤਾਂ ਉਹ ਕਹਿੰਦੇ ਆ ਕਿ ਸਾਨੂੰ ਇਹ ਗਰੀਬ ਬੱਚਿਆਂ ਦੇ ਨਾਲ ਇਹੋ ਜਿਹਾ ਇਹ ਕੰਮ ਕਰਕੇ ਬਹੁਤ ਹੀ ਖੁਸ਼ੀ ਮਿਲਦੀ ਹੈ। ਅਤੇ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਲੋਕ ਇਹ ਸਾਡੀ ਸੁਸਾਇਟੀ ਵੱਲੋਂ ਚਲਾਏ ਗਏ ਇਹ ਈਵਨਿੰਗ ਸਕੂਲ ਨੂੰ ਬਹੁਤ ਮਾਨਤਾ ਦਿੰਦੇ ਹੈ ਅਤੇ ਆ ਕੇ ਸੁਸਾਇਟੀ ਦੀ ਬਹੁਤ ਸਹਾਇਤਾ ਕਰਦੇ ਹੈ। ਇਨਸ਼ਾਅੱਲਾ ਮੈਂ ਇਹ ਚਾਹੁੰਦਾ ਕਿ ਪਰਮਾਤਮਾ ਕਰੇ ਇਹ ਜਿਹੜੇ ਗਰੀਬ ਬੱਚੇ ਹੈ, ਇਹ ਵੱਧ ਤੋਂ ਵੱਧ ਪੜ੍ਹਾਈ ਹਾਸਲ ਕਰਕੇ ਚੰਗੇ ਅਹੁਦਿਆਂ 'ਤੇ ਪਹੁੰਚ ਸਕਣ, ਇਹਨਾਂ ਨੂੰ ਬਿਲਕੁਲ ਮਹਿਸੂਸ ਹੀ ਨਾ ਹੋਵੇ ਕਿ ਅਸੀਂ ਕੋਈ ਗਰੀਬ ਘਰਾਂ ਦੇ ਬੱਚੇ ਹਾਂ। ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਆਹ ਪਿਛਲੇ ਸਾਲ ਦੀ ਗੱਲ ਹੈ, ਇੱਕ ਨੌਵੀਂ ਜਮਾਤ ਦੀ ਕੁੜੀ ਨੇ ਮੈਰੀਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਲਈ ਹੈ, ਬੜਾ ਉਹਨੇ ਟੌਪ ਕੀਤਾ। ਇਹ ਸਾਰਾ ਸਿਹਰਾ ਮੈਂ ਬੀਬੀ ਬਲਜੀਤ ਕੌਰ ਨੂੰ, ਸ਼੍ਰੀਮਤੀ ਬਲਜੀਤ ਕੌਰ ਨੂੰ ਅਤੇ ਨਾਲ ਦੂਜੇ ਬਲਜੀਤ ਕੌਰ ਨੂੰ ਦੇਣਾ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਸਖਤ ਮਿਹਨਤ ਕਰਾਈ ਹੈ। ਹੁਣ ਵੀ ਇਹ ਲਗਾਤਾਰ ਬਲਕਿ ਸ਼ਾਮ ਦੇ ਦੋ ਘੰਟੇ ਇਹ ਇਹਨਾਂ ਬੱਚਿਆਂ ਨੂੰ ਬੜਾ ਦਿਲ ਲਗਾ ਕੇ ਪੜ੍ਹਾਈ ਕਰਦੀਆਂ। ਬੱਚੇ ਬੜੇ ਖੁਸ਼ੀ-ਖੁਸ਼ੀ ਇੱਥੇ ਘਰੋਂ ਭੱਜ ਕੇ ਆਉਂਦੇ ਹਨ ਅਤੇ ਪੜ੍ਹ ਕੇ ਜਾਂਦੇ ਆ ਅਤੇ ਬੜੀ ਖੁਸ਼ੀ ਨਾਲ ਘਰੇ ਜਾ ਕੇ ਵਾਪਸ ਜਾਂਦੇ ਆ ਅਤੇ ਮਾਤਾ ਪਿਤਾ ਨੂੰ ਵੀ ਦੱਸਦੇ ਆ ਵੀ ਅੱਜ ਆਹ ਕੁਛ ਪੜ੍ਹ ਕੇ ਆਏ ਆ। ਅਤੇ ਬੱਚਿਆਂ ਦੀ ਸਾਰੀ ਜਿਹੜਾ ਪਿ- ਪੜ੍ਹਾਈ ਦੀ ਕਮਜ਼ੋਰੀ ਹੈ, ਉਹ ਲਗਭਗ ਦੂਰ ਹੋ ਜਾਂਦੀ ਹੈ, ਕਿਉਂਕਿ ਬੱਚੇ ਟੀਚਰਾਂ ਨੂੰ ਆਪਣੇ ਮਾਤਾ ਪਿਤਾ ਸਮਝ ਕੇ ਜਿਹੜੀ ਚੀਜ਼ ਉਹਨਾਂ ਨੂੰ ਸਕੂਲ ਦੇ ਵਿੱਚ ਨਹੀਂ ਸਮਝ ਆਈ ਹੁੰਦੀ, ਕਿਉਂਕਿ ਸਕੂਲ ਦੇ ਵਿੱਚ ਤਾਂ ਵਿਦਿਆਰਥੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਬੱਚੇ ਝਿਜਕ ਕਰਦੇ ਆ ਕੁਛ ਪੁੱਛਣ 'ਤੇ ਜਿਹੜੀ ਚੀਜ਼ ਨਹੀਂ ਸਮਝ ਆਉਂਦੀ, ਪਰ ਉਹ ਚੀਜ਼ ਜਿਹੜੀ ਉੱਥੇ ਨਹੀਂ ਸਮਝ ਆਉਂਦੀ, ਉਹ ਬੱਚੇ ਆ ਕੇ ਇੱਥੇ ਇਹਨਾਂ ਜਦੋਂ ਸਮਝਦੇ ਆ ਤਾਂ ਉਹਨਾਂ ਦੀ ਪੂਰੀ ਤਸੱਲੀ ਹੋ ਜਾਂਦੀ ਹੈ ਅਤੇ ਉਹ ਪੜ੍ਹਾਈ ਦੇ ਵਿੱਚ ਚੰਗੇ ਹੁਸ਼ਿਆਰ ਹੋ ਜਾਂਦੇ ਹੈ ਅਤੇ ਅੱਗੋਂ ਉਹਨਾਂ ਦਾ ਪੜ੍ਹਨ ਨੂੰ ਵੀ ਮਨ ਕਰਦਾ ਹੈ ਅਤੇ ਉਹ ਫਿਰ ਘੱਟੋ ਘੱਟ ਦਸਵੀਂ, ਸੀਨੀਅਰ ਸੈਕੰਡਰੀ ਜਾਂ ਕਾਲਜ ਤੱਕ ਵੀ ਬਹੁਤ ਸਾਰੇ ਬੱਚੇ ਗਏ ਹੈ ਤੇ ਫਿਰ ਉਹ ਪੜ੍ਹ ਲਿਖ ਕੇ ਤੇ ਚੰਗੇ ਅਹੁਦਿਆਂ ਤੇ ਸਰਕਾਰੀ ਨੌਕਰੀਆਂ ਵੀ ਉਹਨਾਂ ਨੇ ਪ੍ਰਾਪਤ ਕੀਤੀਆਂ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਇਹ ਸਕੂਲ, ਇਹ ਸੁਸਾਇਟੀ ਇਸੇ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ ਦਿਨ ਦੁੱਗਣੀ ਚਾ- ਰਾਤ ਦੁੱਗਣੀ ਤਰੱਕੀ ਕਰੇ। ਧੰਨਵਾਦ।
ਤੁਹਾਡਾ ਨਾਮ ਕੀ ਸੀ, ਦੱਸਿਓ ਜੀ?
ਤਰਲੋਚਨ ਸਿੰਘ ਸੇਠੀ।
ਇਹ ਸਰਦਾਰ ਤਰਲੋਚਨ ਸਿੰਘ ਸੇਠੀ, ਜਿਹੜੇ ਇਸ ਸਕੂਲ ਦੇ ਸਰਪ੍ਰਸਤ ਦੱਸਿਆ ਗੋਗਾ ਜੀ ਨੂੰ, ਤੇ ਇਹਨਾਂ ਨੇ ਬਹੁਤ ਹੀ ਸਹਿਯੋਗ ਇਹਨਾਂ ਦਾ। ਜਿਹੜਾ ਸਕੂਲ ਚੱਲ ਰਿਹਾ, ਬੱਚਿਆਂ ਨੂੰ ਬਿਨਾਂ ਕਿਸੇ ਫੀਸ ਤੋਂ ਇੱਥੇ ਸਿੱਖਿਆ
ਮੈਂ ਕੇਸਰੀ Song ਪੇਸ਼ ਕਰਨ ਜਾ ਰਹੀ ਹਾਂ।
ਦਿੱਤੀ ਜਾ ਰਹੀ ਹੈ, ਉਹਦੇ ਲਈ ਗੋਗਾ ਜੀ ਤੇ ਸੁਸਾਇਟੀ ਦੇ ਹੋਰ ਮੈਂਬਰ ਮੈਡਮ ਬਲਜੀਤ ਕੌਰ, ਇਹ ਸਾਰੇ ਵਧਾਈ ਦੇ ਪਾਤਰ ਨੇ।
ਏ ਮੇਰੀ ਜ਼ਮੀਂ ਮਹਿਬੂਬ ਮੇਰੀ, ਤੇਰੀ ਨਸ ਨਸ ਮੇਂ ਮੇਰਾ ਇਸ਼ਕ ਹੈ, ਫੀਕਾ न करे कभी रंग तेरा जिस्मों
ਤਾਂ ਵਾਹਿਗੁਰੂ ਇਹਨਾਂ ਨੂੰ ਰੱਬ ਦੁੱਗਣੀ ਤੇ
करे।
ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਇਸ ਸੁਸਾਇਟੀ ਨੂੰ।
ए मेरी ज़मीं अफसोस नहीं जो
ਵੇਖਦੇ ਹੋ ਤੁਹਾਡਾ ਆਪਣਾ ਚੈਨਲ ਪੰਜ ਪੰਜ ਟੀਵੀ, ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।
महफूज रहे तेरी आन।